ਅਦਾਲਤ ਵਿੱਚ ਪੇਸ਼ੀ ਤੋਂ ਪਹਿਲਾਂ ਡਾਕਟਰੀ ਜਾਂਚ ਲਈ ਲਿਆਂਦਾ ਵਿਅਕਤੀ ਹੱਥਕੜੀ ਸਮੇਤ ਹੋਇਆ ਫਰਾਰ। ਨਵਾਂ ਸ਼ਹਿਰ ਦੇ ਥਾਣਾ ਦੇ ਬੰਗਾ ਬਹਿਰਾਮ ਤਹਿਤ ਆਂਦੀ ਪੁਲਿਸ ਚੌਂਕੀ ਮੇਲੀ ਪੁਲਿਸ ਦੇ ਦੋ ਅਧਿਕਾਰੀਆਂ ਵੱਲੋਂ ਇੱਕ ਮੁਲਜ਼ਮ ਨੂੰ ਜੋ ਕਾਬੂ ਕੀਤਾ ਹੋਇਆ ਸੀ, ਅਦਾਲਤ ਵਿੱਚ ਪੇਸ਼ ਕਰਨਾ ਸੀ, ਪਰ ਉਸ ਤੋਂ ਪਹਿਲਾਂ ਉਸ ਨੂੰ ਸਿਵਲ ਹਸਪਤਾਲ ਡਾਕਟਰੀ ਜਾਂਚ ਲਈ ਲਿਆਂਦਾ ਗਿਆ, ਪਰ ਮੁਲਜ਼ਮ ਨੇ ਮੌਕਾ ਦੇਖ ਕੇ ਹੀ ਹੱਥਕੜੀ ਸਮੇਤ ਉੱਥੋਂ ਫਰਾਰ ਹੋ ਗਿਆ ਤੇ ਸੜਕਾਂ ਤੇ ਨੰਗੇ ਪੈਰੀ ਹੀ ਉਸਨੇ ਦੌੜਨਾ ਸ਼ੁਰੂ ਕਰ ਦਿੱਤਾ। ਪਰ ਬਾਅਦ ਵਿੱਚ ਮੁਲਜ਼ਮ ਦੀ ਇਹ ਚਲਾਕੀ ਬਹੁਤਾ ਸਮਾਂ ਕੰਮ ਨਹੀਂ ਆਈ। ਪੁਲਿਸ ਅਧਿਕਾਰੀਆਂ ਵੱਲੋਂ ਮੁੜ ਤੋਂ ਇਸ ਨੂੰ ਕਾਬੂ ਕਰ ਲਿਆ ਗਿਆ। ਪਰ ਹੈਰਾਨੀ ਦੀ ਗੱਲ ਇਹ ਦੇਖੋ ਕਿ ਮੁਲਜ਼ਮ ਦਾ ਹੌਸਲਾ ਕਿੰਨਾ ਖੁੱਲ੍ਹਿਆ ਹੈ ਕਿ ਹੱਥਕੜੀ ਲੱਗੇ ਹੁੰਦੇ ਹੋਏ ਵੀ ਪੁਲਿਸ ਅਧਿਕਾਰੀਆਂ ਕੋਲੋਂ ਉਹ ਹੱਥਕੜੀ ਛੁਡਾ ਕੇ ਹੱਥਕੜੀ ਸਮੇਤ ਹੀ ਫਰਾਰ ਹੋ ਗਿਆ। ਪਰ ਪੁਲਿਸ ਨੇ ਵੀ ਕੋਈ ਕਸਰ ਨਹੀਂ ਛੱਡੀ ਤੇ ਉਸ ਦਾ ਪਿੱਛਾ ਕੀਤਾ ਤੇ ਉਸ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਤੇ ਡਾਕਟਰੀ ਜਾਂਚ ਲਈ ਫਿਰ ਤੋਂ ਉਸ ਨੂੰ ਲੈ ਕੇ ਗਏ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਗਤੀਵਿਧੀ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। Nawanshahr Doaba YouTube channel.
ਡਰ ਪੈ ਗਿਆ। ਡਰ ਵੀ ਸੱਚਾ, ਜਵਾਬ ਦੇਣਾ ਔਖਾ ਹੈ।
ਇੰਨਾ ਸ਼ੁਕਰ ਫੜ ਹੋ ਗਿਆ।
ਆਹੋ, ਜਵਾਬ ਦੇਣਾ ਔਖਾ ਸੀ।
ਉਹ ਕੰਧ ਨਹੀਂ ਉੱਤੋਂ ਟੱਪ ਹੋਈ। ਉੱਪਰੋਂ ਜਦੋਂ ਮਾਂਜਾ ਪੈ ਗਿਆ ਨਾ ਨੀਤੇ ਨੂੰ ਤੇ ਮੈਂ ਕਿਹਾ ਨਹੀਂ ਤਾਂ ਮੈਂ ਇੱਥੇ ਖੜ ਜਾਓ, ਜਿਹੜਾ ਘੇਰਾ ਪਾਉਣਾ। ਮੈਂ ਕਿਹਾ ਉੱਥੇ ਕੀ ਖੜ ਗਿਆ।
ਪੇਟੀ ਨੂੰ ਕਿਹਾ ਇਹ ਅੰਦਰ ਆ ਯਾਰ, ਇੱਥੇ ਵੜ ਜਾਂਦਾ।
ਪਤਾ ਕਿੱਦਾਂ ਉੱਪਰ ਹੀ ਰਾਜਵੀ ਇਹਨਾਂ ਦੀ ਪੇਟੀ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।